ਸਿਵਲ ਡਿਫੈਂਸ ਆਪਣੇ ਆਪ ਦੇ ਵਿੱਚ ਆਪਣੇ ਆਪ 'ਚ ਇੰਨਾ ਵੱਡਾ ਨਾਮ ਹੈ, ਇਸ ਤਰ੍ਹਾਂ ਦੀ ਡਿਫੈਂਸ ਹੈ, ਖਾਸ ਕਰਕੇ ਬਠਿੰਡਾ ਦੀ ਡਿਫੈਂਸ ਦੇ ਵਿੱਚ ਪੂਰੀ ਸਿਵਲ ਡਿਫੈਂਸ ਨੇ ਆਪਰੇਸ਼ਨ ਸੰਦੂਰ, ਬਲੈਕਆਊਟ ਦੀਆਂ ਡਿਊਟੀਆਂ, ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ। ਮੇਰੇ ਤੁਸੀਂ ਜਿੰਨੇ ਭਰਾ ਬੈਠੇ ਹੋ, ਔਰ ਇੱਕ ਸੰਸਥਾ ਇੱਕ ਪੂਰਾ ਸਮਾਜ ਹੁੰਦੀ ਹੈ। ਮੇਰੇ ਇਸ ਤਰ੍ਹਾਂ ਦੇ ਭਰਾ ਬੈਠੇ ਹੈ ਜਿਹੜੇ ਕਿ ਕੋਈ ਵੀਹ ਸਾਲਾਂ ਤੋਂ, ਕੋਈ ਪੱਚੀ ਸਾਲਾਂ ਤੋਂ, ਕੋਈ ਤੀਹ ਸਾਲਾਂ ਤੋਂ ਕੋਈ ਹੈਲਥ ਦੇ ਕੰਮ ਕਰ ਰਿਹਾ, ਕੋਈ ਕੈਂਪ ਲਗਾ ਰਿਹਾ, ਕੋਈ ਗਰੀਬ ਦੀ ਹੈਲਪ ਕਰ ਰਿਹਾ। ਗੁਰਵਿੰਦਰ ਭਰਾ ਜੀ ਬੈਠੇ ਆ, ਗਰੀਬਾਂ ਦੀ ਮਦਦ ਕਰਨੀ, ਉਹਨਾਂ ਨੂੰ ਦਵਾਈਆਂ ਦਵਾਰੀਆਂ। ਇਸ ਤਰ੍ਹਾਂ ਦੇ ਭਰਾ ਬੈਠੇ, ਕੋਈ ਮੁਸੀਬਤ 'ਚ ਸਭ ਮੌਂਟੀ ਵੀਰ ਦੇ ਪਿੱਛੇ ਬੈਠੇ ਆ, ਅਹ ਕੀ ਨਾਮ ਹੈ, ਬੋਰਡ, ਜਿਨ੍ਹਾਂ ਨੂੰ ਕਿ ਪਹਿਲੀ ਵਾਰ ਮੈਂ ਜਦੋਂ ਸਿਵਲ ਡਿਫੈਂਸ ਜੁਆਇਨ ਕੀਤੀ ਦੋ ਹਜ਼ਾਰ ਤੋਂ, ਮੈਂ ਬਿਲਕੁਲ ਛੋਟੀ ਜਿਹੀ ਬੱਚੀ ਸੀ, ਮੈਨੂੰ ਕੁਝ ਵੀ ਨਹੀਂ ਪਤਾ ਸੀ, ਤੇ ਇਹਨਾਂ ਨੇ ਹੀ ਮੈਂ ਮਾਈਕ ਫੜਨਾ, ਬੋਲਣਾ ਇਹਨਾਂ ਲੋਕਾਂ ਨੇ ਸਿਖਾਇਆ, ਔਰ ਅੱਜ ਇਹਨਾਂ ਦੇ ਆਸ਼ੀਰਵਾਦ ਨਾਲ ਆਰਾਮ ਨਾਲ ਮਾਈਕ 'ਚ ਬੋਲ। ਬਹੁਤ ਬਹੁਤ ਸ਼ੁਕਰੀਆ। ਸਾਡੀਆਂ ਜਿੱਥੇ ਭੈਣਾਂ ਆਈਆਂ, ਇਹ ਵੀ ਸਾਡੇ ਸ਼ਹਿਰ ਦੀਆਂ ਇਸ ਤਰ੍ਹਾਂ ਦੀਆਂ ਭੈਣਾਂ ਜਿਹੜੀਆਂ ਸਮਾਜ ਸੇਵਾ ਦੇ ਵਿੱਚ ਕੰਮ ਕਰ ਰਹੀਆਂ। ਪ੍ਰਤਿਭਾ ਜੀ ਮੇਰੇ ਨਾਲ ਬੈਠੇ ਆ, ਜੋ ਕਿ ਆਂਗਣਵਾੜੀ ਐਸੋਸੀਏਸ਼ਨ ਦੇ ਪ੍ਰਧਾਨ ਨੇ। ਉਸ ਤੋਂ ਬਾਅਦ ਵੀਨਾ ਗਰਗ ਜੀ, ਜੋ ਕਿ ਪੰਜਾਬ ਦੇ ਯੋਗਾ। ਮੇਰੇ ਪਿੱਛੇ ਰਜਿੰਦਰ ਹੈ ਹੈ ਜੋ ਕਿ ਸਿੱਖਿਆ ਦੇ ਖੇਤਰ 'ਚ ਕੰਮ ਕਰ ਰਿਹਾ। ਮੀਨਾਕਸ਼ੀ ਜਿਹੜੀ ਡੀ ਡਬਲਯੂ ਐਸ ਨਾਲ।
ਤੇ ਮੇਰੇ ਸੀਨੀਅਰਸ ਨੇ, ਜਿਨ੍ਹਾਂ ਨੇ ਮੈਂ ਪਹਿਲਾਂ ਸਿਵਲ ਡਿਫੈਂਸ ਜੁਆਇਨ ਕੀਤੀ ਤੇ ਮੇਰੇ ਤੋਂ ਵੱਧ ਸਮਾਂ ਸਿਵਲ ਡਿਫੈਂਸ ਨੂੰ ਦਿੱਤਾ ਗਿਆ। ਤਾਂ ਮੈਂ ਕਈ ਮੰਚਾਂ ਤੋਂ ਅਕਸਰ ਕਹਿ ਦਿੰਦਾ ਕਿ ਮੈਂ ਸ਼ਾਇਦ ਜਿਸ ਤਾਂ ਮੈਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਇਹ ਕੋਸ਼ਿਸ਼ ਕਰਦਾ ਹਾਂ ਕਿ ਸਿਵਲ ਡਿਫੈਂਸ ਦੀਆਂ ਜਿਹੜੀਆਂ ਡਿਊਟੀਆਂ ਨੇ, ਉਹਨਾਂ ਤੇ ਪੂਰਾ ਉਤਰ ਸਕਾਂ। ਮੈਨੂੰ ਮਾਰਗਦਰਸ਼ਨ ਕਰਦੇ ਨੇ ਆਜ਼ਾਦ ਸਾਹਿਬ ਬੈਠੇ ਨੇ, ਬੱਸੀ ਸਾਹਿਬ।
ਮਹਿਤਾ ਵੀਰ ਜੀ, ਰਮੇਸ਼ ਮਹਿਤਾ ਜੀ, ਵੀਰ ਜੀ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ।
ਥੋੜਾ ਪਿੱਛੇ ਹੋ ਜੀ, ਆਪਾਂ ਪਿੱਛੇ।
ਆ ਜਾਓ, ਤੁਸੀਂ ਆ ਜਾਓ ਪਹਿਲੇ, ਕੋਈ ਨਹੀਂ, ਆ ਜਾਓ, ਆ ਜਾਓ, ਆ ਜਾਓ।
ਲੈ ਲਓ ਨਾ ਸਾਰਾ, ਲੈ ਲਓ, ਇਹ ਤਾਂ ਗਲਤ ਗੱਲ ਹੈ।
ਚਲੋ ਜੀ ਅੱਗੇ। ਲਾਈਟ ਕਰੋ।
ਆਸਰਾ ਵੈਲਫੇਅਰ ਸੁਸਾਇਟੀ, ਗੁਰਵਿੰਦਰ ਜੀ, ਸਾਰੇ ਆਓ ਜੀ ਅੱਗੇ ਪਿੱਛੇ ਪਿੱਛੇ।
ਆ ਜਾਓ, ਆ ਜਾਓ।
ਜਿਹਦੀ ਜਿਹਦੀ ਹੋ ਰਹੀ ਇੱਧਰ ਬੈਕ ਆਈ ਚਲੋ।
ਮੈਂ ਗੁੜ ਲੈ ਕੇ ਆਈ। ਮੈਂ ਕਿਹਾ ਤੁਹਾਡੇ ਗੁੜ ਦਾ।
ਚਲੋ ਦੇਰ ਤੋਂ ਲੈ ਲਾਂਗੇ। ਇੱਧਰ ਵੀ ਤੁਹਾਡੇ ਨਹੀਂ ਨਹੀਂ ਰਿਕਾਰਡ।
ਹਾਂ, ਤੈਨੂੰ ਉੱਪਰ ਨੂੰ ਮੈਂ ਪਹਿਲਾਂ ਹੀ ਕਹਿੰਦਾ ਕਿ ਚੜ੍ਹਦੀ ਕਲਾ ਨੂੰ।
ਹੁਣ ਚੱਲ ਕੇ ਆਵਾਂ।
ਤੁਸੀਂ ਇਹ ਤੁਹਾਡਾ ਨਾਮ ਹੁੰਦਾ ਆ ਵੀਰ ਜੀ, ਆ ਰਮੇਸ਼ ਮਹਿਤਾ ਜੀ, ਆ
ਦੇਖੋ ਮਾੜਾ ਇੱਧਰ ਨੂੰ, ਬਾਲੇ ਪਿੱਛੇ ਹੋ ਤੁਸੀਂ, ਦਿਸ ਨਹੀਂ ਰਹੇ। ਮੁੜ ਕੇ ਫੇਰ ਲਾਂਭਾ ਦੇਗੀ। ਬੰਨੀ ਜਾਓ, ਬੰਨੀ ਜਾਓ, ਬੰਨੀ ਚਲੋ, ਬੰਨੀ ਚਲੋ, ਬਸ ਅੱਗੇ ਤੋਰੋ, ਅੱਗੇ।
ਵੀਰੇ ਭਰਾ ਵੀ ਨਾਲ ਹੋਣ ਤਾਂ ਹੀ ਕੰਮ
ਲਓ ਮੰਜੂ ਲੈ ਲਓ, ਸਾਰੇ ਲੈ ਰਹੇ ਹੋ।
ਪਿੱਛੇ ਪਿੱਛੇ ਲੈ ਅੱਗੇ।
ਅੱਗੇ ਅੱਗੇ ਬੁਲਾ ਲੈਂਦੇ, ਅੱਗੇ ਅੱਗੇ ਬੁਲਾ ਲਓ।
ਚਲੋ ਬਸ ਚਲੋ, ਹੋ ਗਿਆ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਪ੍ਰੋਗਰਾਮ ਕੀਤਾ?
ਜੀ, ਪਹਿਲਾਂ ਤਾਂ ਸਮਾਜ ਸੇਵਿਕਾ ਵੀਨੂ ਗੋਇਲ ਬਠਿੰਡਾ ਤੋਂ ਤੁਹਾਨੂੰ ਸਭ ਨੂੰ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਸਾਡੀ ਆਪਣੀ ਟੀਮ ਨਾਲ। ਅ, ਰਕਸ਼ਾ ਬੰਧਨ ਦਾ ਦਿਨ ਹੈ ਔਰ ਹਰੇਕ ਭੈਣ ਨੇ ਅੱਜ ਇੱਥੇ ਇੱਕ ਅਰਦਾਸ ਕੀਤੀ ਹੈ ਕਿ ਜਿਹੜੇ ਭਰਾ ਹੈ ਉਹਨਾਂ ਨੂੰ ਲੰਬੀਆਂ ਉਮਰਾਂ ਹੋਣ ਔਰ ਉਹ ਸਾਡੇ ਜੋ ਖਾਸ ਕਰਕੇ ਸਿਵਲ ਡਿਫੈਂਸ ਬਠਿੰਡਾ, ਜਿਨ੍ਹਾਂ ਦੇ ਚੀਫ ਨੇ ਬਠਿੰਡਾ ਤੋਂ ਡਾਕਟਰ ਤਰਸੇਮ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਆਪਰੇਸ਼ਨ ਸਿੰਦੂਰ ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ, ਬਲੈਕ ਆਊਟ ਤੇ ਡਿਊਟੀ ਆਈ, ਚਾਹੇ ਸਾਇਰਨ ਤੇ ਡਿਊਟੀ ਆਈ, ਅਸੀਂ ਦੇਖਿਆ ਕਿ ਪਿੱਛੇ ਅਸੀਂ ਕਿਸ ਤਰ੍ਹਾਂ ਦੇ ਮਾਹੌਲ ਚੋਂ ਗੁਜ਼ਰੇ ਹਾਂ, ਤਾਂ ਦਿਨ ਰਾਤ ਇੱਕ ਕਰਦੇ ਹੋਏ ਆਪਣੀ ਡਿਊਟੀ ਦਿੱਤੀ ਔਰ ਅੱਗੇ ਵੀ ਕਰਦੇ ਔਰ ਪਹਿਲਾਂ ਵੀ ਕਰਦੇ ਆਏ ਆ। ਤਾਂ ਇਹ ਸਿਵਲ ਡਿਫੈਂਸ ਦੇ ਸਾਰੇ ਵਲੰਟੀਅਰ ਨੂੰ ਸਲੂਟ ਹੈ। ਔਰ ਅੱਜ ਭੈਣਾਂ ਵੱਲੋਂ ਮੇਰੇ ਨਾਲ ਵੀਨਾ ਜੀ ਨੇ ਯੋਗਾ ਤੋਂ, ਸ਼ਾਰਦਾ ਜੀ ਨੇ, ਰਿਤੂ ਜੀ ਨੇ, ਅਸੀਂ ਸਾਰੇ ਹੀ ਨੇ ਮਿਲ ਕੇ ਅੱਜ ਇਹਨਾਂ ਦੇ ਰੱਖੜੀਆਂ ਬੰਨ੍ਹੀਆਂ ਔਰ ਪ੍ਰਮਾਤਮਾ ਅੱਗੇ ਪ੍ਰਾਰਥਨਾ ਕੀਤੀ ਹੈ ਕਿ ਇਸ ਤਰ੍ਹਾਂ ਹੀ ਦੇਸ਼ ਦੀ ਸੇਵਾ ਕਰਨ ਔਰ ਜੋ ਲੋਕ ਦੇਸ਼ ਦੀ, ਸਮਾਜ ਦੀ ਔਰ ਆਪਣੇ ਭੈਣਾਂ ਦੇ ਅੱਗੇ ਰਕਸ਼ਕ ਬਣ ਕੇ ਖੜੇ ਹੁੰਦੇ ਆ, ਔਰ ਪਰਮਾਤਮਾ ਉਹਨਾਂ ਨੂੰ ਲੰਬੀਆਂ ਉਮਰਾਂ ਔਰ ਤੰਦਰੁਸਤੀਆਂ ਮਾਣੇ ਔਰ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਹੋਵੇ, ਪਰਮਾਤਮਾ ਉਹਨਾਂ ਦੇ ਵਿਹੜੇ ਵਿੱਚ ਖੁਸ਼ੀਆਂ ਖੇੜੇ ਬਣਾਈ ਰੱਖੇ। ਇਹੀ ਅਰਦਾਸ ਅੱਜ ਸਾਰੀਆਂ ਭੈਣਾਂ ਨੇ ਕੀਤੀ ਹੈ। ਧੰਨਵਾਦ।
ਸਰ, ਮੈਂ doctor Tarsem Garg, chief civil defence Bathinda. ਮੈਨੂੰ ਤਿੰਨ ਕੁ ਸਾਲ ਪਹਿਲਾਂ ਇਹ ਪ੍ਰਸ਼ਾਸਨ ਵੱਲੋਂ ਸਾਡੇ ਡਿਪਟੀ ਕਮਿਸ਼ਨਰ ਬਠਿੰਡਾ, ਜੋ ਸਾਡੇ ਕੰਟਰੋਲਰ ਨੇ, ਉਹਨਾਂ ਨੂੰ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ। ਮੈਂ ਪੂਰੀ ਆਪਦੀ ਤਨਦੇਹੀ ਨਾਲ ਕੋਸ਼ਿਸ਼ ਕਰ ਰਿਹਾ। ਸਾਡੀ ਟੀਮ ਬੜੀ ਅੱਛੀ ਹੈ ਸਿਵਲ ਡਿਫੈਂਸ ਦੀ। ਇਸ ਵੇਲੇ ਲਗਭਗ ਚਾਰ ਸੌ ਦੇ ਕਰੀਬ ਸਾਡੇ ਵਲੰਟੀਅਰਸ ਰੈਡੀ ਨੇ। ਤਾਂ ਹਰ ਵੇਲੇ ਜਦੋਂ ਲੋੜ ਪੈਂਦੀ ਹੈ, ਸਮਾ ਕਿਉਂਕਿ ਸਾਰੇ ਹੀ ਸਮਾਜ ਸੇਵੀ ਸਿਵਲ ਡਿਫੈਂਸ ਜੁੜੇ ਹੋਏ ਨੇ। ਤਾਂ ਪਿੱਛੇ ਜੇ ਜਦੋਂ ਆਪਰੇਸ਼ਨ ਸੰਧੂਰ ਚੱਲ ਰਿਹਾ ਸੀ, ਪ੍ਰਸ਼ਾਸਨ ਵੱਲੋਂ ਜਿਹੜੀਆਂ ਸਾਡੀਆਂ ਡਿਊਟੀਆਂ ਲਾਈਆਂ ਗਈਆਂ, ਚਾਹੇ ਉਹ ਨਾਈਟ ਡਿਊਟੀਆਂ ਸੀ, ਚਾਹੇ ਉਹ ਔਖੀਆਂ ਸੀ, ਚਾਹੇ ਸੌਖੀਆਂ ਸੀ, ਚਾਹੇ ਉਹ ਸਾਇਰਨ 'ਤੇ ਲੱਗੀਆਂ ਸੀ, ਉਹ ਸਾਡੇ ਸਿਵਲ ਡਿਫੈਂਸ ਦੇ ਇਹਨਾਂ ਜਵਾਨਾਂ ਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ, ਨੀਂਦ ਨਹੀਂ ਦੇਖੀ, ਚੌਵੀ ਚੌਵੀ ਘੰਟੇ ਡਿਊਟੀਆਂ ਦਿੱਤੀਆਂ ਨੇ। ਤਾਂ ਸਾਡੀਆਂ ਅੱਜ ਇਹ ਭੈਣਾਂ ਉਸ ਚੀਜ਼ ਦਾ ਮਾਣ ਸਨਮਾਨ ਦੇਣ ਲਈ ਸਾਨੂੰ ਅੱਜ ਪਹੁੰਚੀਆਂ ਨੇ ਇੱਥੇ, ਕਿਉਂਕਿ ਰੱਖੜੀ ਦਾ ਤਿਉਹਾਰ ਹੈ। ਤਾਂ ਉਹਨਾਂ ਨੇ ਧਾਗਾ ਬੰਨ੍ਹ ਕੇ ਸਾਨੂੰ ਇੱਕ ਹੋਰ ਨਵਾਂ ਅਹਿਸਾਸ ਦਵਾਇਆ ਕਿ ਤੁਹਾਡੇ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਦੇਸ਼ ਦੀ, ਇਹਨਾਂ ਭੈਣਾਂ ਦੀ ਰੱਖਿਆ ਦੀ, ਇਸ ਸਮਾਜ ਦੀ ਰੱਖਿਆ ਦੀ ਹੈ। ਮੈਂ ਮੇਰੇ ਵੱਲੋਂ, ਮੇਰੀ ਸਿਵਲ ਡਿਫੈਂਸ ਦੀ ਟੀਮ ਵੱਲੋਂ ਪੂਰਾ ਭਰੋਸਾ ਦਿਵਾਉਂਦਾ, ਪਰਮਾਤਮਾ ਸਾਨੂੰ ਬਲ ਬਖਸ਼ੇ ਕਿ ਜਿਹੜੀਆਂ ਇਹ ਭੈਣਾਂ ਦੀਆਂ ਉਮੀਦਾਂ ਸਾਡੇ ਤੋਂ ਹੈਗੀਆਂ ਨੇ, ਅਸੀਂ ਉਹ 'ਤੇ ਖਰੇ ਉਤਰ ਸਕੀਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਰਿਤੂ ਸਵੇਰਾ ਆ, ਸੋਸ਼ਲ ਵੈਲਫੇਅਰ ਸੁਸਾਇਟੀ ਦੀ ਮੈਂ ਪ੍ਰੈਜ਼ੀਡੈਂਟ ਹਾਂ। ਅੱਜ ਅਸੀਂ ਇੱਥੇ ਸਿਵਲ ਡਿਫੈਂਸ ਦੇ ਸਾਡੇ ਜਿਹੜੇ ਵੱਡੇ ਵੀਰ ਜੀ ਨੇ ਤਰਸੇਮ ਜੀ, ਉਹਨਾਂ ਦੇ ਹੈੱਡ ਆਫਿਸ ਦੇ ਵਿੱਚ ਆਏ ਹੋਏ ਹਾਂ। ਸਿਵਲ ਡਿਫੈਂਸ ਦਾ ਇਹ ਆਫਿਸ ਹੈ। ਸਿਵਲ ਡਿਫੈਂਸ ਜਦੋਂ ਕਿ ਜਿਸ ਟਾਈਮ ਤੇ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਆਪਾਂ ਨੂੰ ਕਿ ਲੜਾਈ ਦਾ ਦੌਰ ਚੱਲ ਰਿਹਾ ਸੀ ਲਾਸਟ ਟਾਈਮ ਦੇ ਵਿੱਚ, ਦੌਰ ਨਹੀਂ ਸੀ, ਇਹ ਲੱਗਿਆ ਸੀ ਕਿ ਜੰਗ ਲੱਗ ਹੀ ਜਾਊਗੀ, ਬਸ ਮੋਸਟਲੀ ਲੱਗਣ ਵਾਲੀ ਹੀ ਸੀ। ਤੇ ਉਸ ਟਾਈਮ ਤੇ ਜਿਹੜੇ ਸਾਡੇ ਵੀਰਾਂ ਨੇ ਸਾਡੀ ਰੱਖਿਆ ਕੀਤੀ, ਸਾਡੀ ਮੋਰਲ ਸਪੋਰਟ ਕੀਤੀ, ਸਾਨੂੰ ਦੱਸਿਆ ਕਿ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਬਟ ਸਮੇਂ-ਸਮੇਂ ਤੇ ਦੱਸਿਆ ਵੀ ਕਿ ਅਗਰ ਕੋਈ ਆਪਣੇ ਤੇ ਮੁਸੀਬਤ ਪੈ ਜਾਂਦੀ ਹੈ ਤਾਂ ਕਿਸ ਤਰ੍ਹਾਂ ਆਪਾਂ ਉਹਨਾਂ ਨਾਲ ਨਜਿੱਠ ਸਕਦੇ ਹਾਂ। ਉਹ ਵੀਰਾਂ ਨੂੰ ਅੱਜ ਅਸੀਂ ਸਨਮਾਨ ਦੇਣ ਵਾਸਤੇ ਇੱਥੇ ਰੱਖੜੀ ਦਾ ਤਿਉਹਾਰ ਮਨਾਉਣ ਵਾਸਤੇ ਆਏ ਹੋਏ ਹਾਂ ਤੇ ਉਹਨਾਂ ਵੀਰਾਂ ਨੂੰ ਅਸੀਂ ਅੱਜ ਰੱਖੜੀ ਬੰਨ੍ਹੀ ਹੈ।